ਅਚਾਨਕ ਦੇਰ ਰਾਤ ਚੈਕਿੰਗ ਦਾ ਕਾਰਨ?
ਨਹੀਂ, ਅਚਾਨਕ ਨਹੀਂ ਹੈ, it's all plan. ਜਿਸ ਤਰ੍ਹਾਂ ਆਪਣਾ ਡਰੱਗਸ ਦੇ ਖਿਲਾਫ ਸਾਰੇ ਸਟੇਟ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ, ਇਸੇ ਤਰ੍ਹਾਂ ਹੁਣ ਇਹ ਨਾਈਟ ਡੋਮੀਨੇਸ਼ਨ ਜਿਹੜੀ ਹੈਗੀ ਆ, ਇਹ ਵੀ ਇੱਕ ਪਲਾਨ ਦੇ ਤਹਿਤ ਚਲਾਈ ਜਾ ਰਹੀ ਹੈਗੀ ਆ। ਅੱਜ ਸਾਰੇ ਸਟੇਟ ਦੇ ਡਿਸਟ੍ਰਿਕਟ ਐਸਪੀਜ਼, ਸੀਪੀਜ਼ ਔਰ ਸਾਰੇ ਸੀਨੀਅਰ ਅਫਸਰ ਜਿਹੜੇ ਹੈਗੇ ਨੇ, ਉਹ ਬਾਹਰ ਫੀਲਡ ਵਿੱਚ ਨੇ। ਮਾਨਯੋਗ ਡੀਜੀਪੀ ਸਾਹਿਬ ਖੁਦ ਬਾਹਰ ਫੀਲਡ ਵਿੱਚ ਹੈਗੇ ਨੇ ਔਰ ਇਹ ਕੰਟੀਨਿਊ ਰਹੇਗੀ ਆਪਣੇ ਆਪਣੇ ਅਕੋਰਡਿੰਗਲੀ, ਜਿੱਦਾਂ ਪਲਾਨ ਕੀਤਾ ਜਾਏਗਾ।
ਸਰ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੁਣ ਸਟਾਰਟ ਕੀਤੀ ਹੈ, ਕੀ ਇਹ ਥੋੜੀ ਦੇਰ ਪਹਿਲਾਂ ਨਹੀਂ ਕਰਨੀ ਚਾਹੀਦੀ?
ਨਹੀਂ, ਉਹ ਤਾਂ ਚੱਲ ਰਹੀ ਹੈਗੀ ਆ, ਪਹਿਲਾਂ ਵੀ ਚੱਲਦੀ ਸੀਗੀ, ਬਟ ਉਹਦਾ ਜਿਹੜਾ ਥਰਸਟ ਹੈਗਾ, ਜਿਹੜਾ ਉਹਦਾ ਕੁਆਂਟਮ ਹੈਗਾ, ਉਹਦਾ ਅ, ਫਰਕ ਹੈਗਾ। ਉਹਦੇ ਵਿੱਚ ਹੁਣ ਤਕਰੀਬਨ ਹਰ ਮਹਿਕਮਾ ਨਾਲ ਲੱਗਾ ਹੋਇਆ, ਹੈਲਥ ਨਾਲ ਲੱਗੀ ਹੋਈ ਆ, ਦੂਸਰੇ ਜਿਹੜੇ ਸੰਬੰਧਿਤ ਡਿਪਾਰਟਮੈਂਟਸ ਹੈਗੇ ਨੇ, ਉਹ ਲੱਗੇ ਹੋਏ ਨੇ। ਔਰ ਜਿਹੜਾ ਨਾਈਟ ਡੋਮੀਨੇਸ਼ਨ ਆ, ਇਹ ਤੇ ਸਿਰਫ ਪੁਲਿਸ ਦਾ ਹੀ ਹੁੰਦਾ। ਇਹ ਜਨਰਲੀ ਅਸੀਂ ਸਾਰੀ ਦੀ ਸਾਰੀ ਜਿਹੜੀ ਪੁਲਿਸ ਫੋਰਸ ਹੈਗੀ ਮੈਕਸਿਮਮ, ਉਹ ਹੁਣ ਰਾਤ ਨੂੰ ਹੀ ਬਾਹਰ ਨਿਕਲੇਗੀ।
ਸਰ, ਇਹ ਜਿਹੜਾ ਜਿਵੇਂ ਕਿ ਬਾਰਡਰ ਦਾ ਨਾਕਾ ਹੈਗਾ, ਇਹਨੂੰ ਬਾਰਡਰ ਲੱਗਦਾ ਜੇ ਐਂਡ ਕੇ the border ਹੈ, ਕੀ ਇੱਥੇ ਨਫਰੀ ਵੀ ਵਧਾਈ ਜਾਏਗੀ?
ਉਹ ਜ਼ਰੂਰਤ ਮੁਤਾਬਕ ਹੈਗੀ ਆ, ਕਿੰਨੀ ਨਫਰੀ ਚਾਹੀਦੀ ਹੈਗੀ ਆ, ਉਹ ਐਸਐਸਪੀ ਸਾਹਿਬ ਨੇ ਅਸੈਸ ਕੀਤੀ ਹੈਗੀ ਆ, ਉਸ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ। ਔਰ ਜਿੰਨੇ ਵੀ ਤੁਹਾਡੇ ਇਸ ਤੋਂ ਦੂਸਰੇ ਦੋ ਹੋਰ ਨਾਕੇ ਪੈਂਦੇ ਨੇ, ਜਿਹੜੇ ਬਾਰਡਰ ਦੇ ਨਾਲ ਪੈਂਦੇ ਨੇ ਜਾਂ ਇੰਟਰ ਡਿਸਟ੍ਰਿਕਟ ਨਾਕੇ ਹੈਗੇ ਨੇ, ਸ਼ਹਿਰ ਦੇ ਵਿੱਚ ਨਾਕੇ ਨੇ, ਰੂਰਲ ਏਰੀਆ ਦੇ ਨਾਕੇ ਨੇ, ਸੈਕੰਡ ਡਿਫੈਂਸ ਲਾਈਨ ਦੇ ਨਾਕੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਨੇ, ਉਹ ਡੇ ਟੂ ਡੇ ਅਸੈਸਮੈਂਟ ਦੇ ਉੱਪਰ ਹੀ ਲਾਉਂਦੇ ਹੈਗੇ ਨੇ।
ਚੈਕਿੰਗ ਅਭਿਆਨ ਇਸ ਤਰ੍ਹਾਂ ਚੱਲਦਾ ਰਹੇਗਾ?
ਬਿਲਕੁਲ ਚੱਲੇਗਾ, ਚੈਕਿੰਗ ਵੀ ਚੱਲੇਗੀ, ਕੋਈ ਹੋਰ ਜਿਹੜੇ ਆਪਰੇਸ਼ਨਸ ਹੋਣਗੇ ਇਸ ਦੇ ਰਿਲੇਟਡ, ਨਾਈਟ ਆਪਰੇਸ਼ਨਸ, ਉਹ ਵੀ ਕੀਤੇ ਜਾਣਗੇ।
ਸਰ, ਜਿਹੜਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੇੜੀ ਗਈ ਸੀਗੀ, ਉਹਦਾ ਕਿੰਨਾ ਕੁ ਜਿਹੜਾ ਅ, ਆਪਣੇ ਅ, ਦੇਖਣ ਨੂੰ ਮਿਲਿਆ ਹੈਗਾ ਇਫੈਕਟ?
ਦੇਖੋ, ਅਸੀਂ ਬੜੇ ਸੈਟੀਸਫਾਈਡ ਆ ਜਿੰਨੀ ਪ੍ਰੋਗਰੈਸ ਹੋਈ ਆ। ਮੈਂ ਖੁਦ ਇਸ ਸ਼ਹਿਰ ਦੇ ਵਿੱਚ ਆਉਂਦਾ ਰਿਹਾ ਹੈਗਾ, ਚੌ ਚਾਰ ਪੰਜ ਦਫਾ ਆਇਆ, ਤੁਹਾਨੂੰ ਸਾਰਿਆਂ ਦੇ ਨਾਲ ਇੰਟਰੈਕਟ ਕੀਤਾ ਹੈਗਾ, ਪਬਲਿਕ ਦੇ ਨਾਲ ਵੀ ਮੁਲਾਕਾਤ ਕੀਤੀ ਆ। ਮੈਂ ਹਸਪੀਟਲ ਵੀ ਗਿਆ ਸੀਗਾ, ਜਿਹੜੇ ਤੁਹਾਡੇ ਓਟ ਸੈਂਟਰਸ ਹੈਗੇ ਨੇ ਜਾਂ ਜਿੱਥੇ ਨਸ਼ਾ ਛੁਡਾਊ ਕੇਂਦਰ ਨੇ, ਉਹ ਵੀ ਵਿਜ਼ਿਟ ਕੀਤੇ ਸੀਗੇ and we are very satisfied. ਬੜੀ ਤਸੱਲੀ ਹੈਗੀ ਆ ਕਿ ਹਾਂ, ਲੋਕ ਚਾਹੁੰਦੇ ਨੇ ਕਿ ਇਸ ਜਿਹੜੀ ਹੈਗੀ ਆ ਬਿਮਾਰੀ ਤੋਂ ਸਾਨੂੰ ਮੁਕਤੀ ਮਿਲੇ।